ਅੱਠ ਸਾਲ ਦਾ ਮਾਸੂਮ ਅਭਿਜੋਤ, ਜਿਸ ਨੂੰ ਵਾਅਦਾ ਕੀਤਾ ਸੀ ਸੋਨੂੰ ਸੂਦ ਨੇ ਕਿ ਉਸ ਦਾ ਇਲਾਜ ਉਹਨਾਂ ਦੇ ਵੱਲੋਂ ਕਰਵਾਇਆ ਜਾਵੇਗਾ, ਪਰ ਅੱਜ ਬੇਹੱਦ ਹੀ ਮੰਦਭਾਗੀ ਖਬਰ ਆ ਰਹੀ ਹੈ ਕਿ ਉਹ ਅੱਠ ਸਾਲ ਦਾ ਅਭਿਜੋਤ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ। ਮਾਸੂਮ ਅਭਿਜੋਤ ਕਿਡਨੀ ਦੀ ਬਿਮਾਰੀ ਦੇ ਨਾਲ ਅ, ਪਰੇਸ਼ਾਨ ਸੀ, ਕਾਫੀ ਸਮੇਂ ਤੋਂ ਬਿਮਾਰ ਸੀ ਔਰ ਅ, ਇਸੇ ਨੂੰ ਲੈ ਕੇ ਲਗਾਤਾਰ ਉਸ ਦਾ ਭਾਰ ਵੀ ਵੱਧਦਾ ਜਾ ਰਿਹਾ ਸੀ ਔਰ ਪੂਰੇ ਸਰੀਰ ਦੇ ਵਿੱਚ ਫੁਲਾਵਟ ਆ ਗਈ ਸੀ। ਔਰ ਜਦੋਂ ਸੋਨੂੰ ਸੂਦ ਹੜ੍ਹਾਂ ਦੌਰਾਨ ਪੰਜਾਬ ਦੇ ਵਿੱਚ ਆਉਂਦੇ ਨੇ ਔਰ ਇਸ ਬੱਚੇ ਦੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰਦੇ ਨੇ, ਵਾਅਦਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਕਿ ਅੱਜ ਤੋਂ ਉਸ ਦੇ ਇਲਾਜ ਦੀ ਸਾਰੀ ਜ਼ਿੰਮੇਵਾਰੀ ਸੋਨੂੰ ਸੂਦ ਫਾਊਂਡੇਸ਼ਨ ਦੇ ਵੱਲੋਂ ਨਿਭਾਈ ਜਾਵੇਗੀ। ਪਰ ਅ, ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਅ, ਅਭਿਜੋਤ ਦੇ ਸਾਹ ਖਤਮ ਹੋ ਚੁੱਕੇ ਸੀ। ਦੁਨੀਆ ਦੇ ਵਿੱਚ ਜੋ ਜ਼ਿੰਦਗੀ ਉਹ ਲੈ ਕੇ ਆਇਆ ਸੀ, ਉਹ ਜ਼ਿੰਦਗੀ ਸ਼ਾਇਦ ਖਤਮ ਹੋ ਚੁੱਕੀ ਸੀ ਔਰ ਹੁਣ ਇਸ ਦੁਨੀਆ ਤੋਂ ਰੁਖਸਤ ਹੋ ਚੁੱਕਾ ਉਹ ਮਾਸੂਮ। ਤਾਂ ਸੋਨੂੰ ਸੂਦ ਵੀ ਬੇਹੱਦ ਭਾਵੁਕ ਹੋਏ ਜਦੋਂ ਉਹਨਾਂ ਨੂੰ ਇਹ ਗੱਲ ਅ, ਪਤਾ ਲੱਗੀ ਕਿ ਅ, ਅਭਿਜੋਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਉਸ ਤੋਂ ਬਾਅਦ ਕਾਫੀ ਅ, ਭਾਵੁਕ ਹੁੰਦੇ ਹੋਏ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਔਰ ਉਹਨਾਂ ਨੇ ਲਿਖਿਆ ਕਿ ਅਭਿਜੋਤ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਹੈ, ਅਸੀਂ ਅਭਿਜੋਤ ਤੈਨੂੰ ਯਾਦ ਕਰਾਂਗੇ, ਆਰ ਆਈ ਪੀ ਲਿਟਲ ਐਂਜਲ। ਉਹਨਾਂ ਕਿਹਾ ਕਿ ਅ, ਤੂੰ ਫਿਕਰ ਨਾ ਕਰੀ, ਤੇਰੇ ਮਾਪਿਆਂ ਦਾ ਖਿਆਲ ਹੁਣ ਅਸੀਂ ਰੱਖਾਂਗੇ। ਤਾਂ ਇਹ ਪੋਸਟ ਸੋਨੂੰ ਸੂਦ ਉਹਨਾਂ ਦੇ ਵੱਲੋਂ ਪਾਈ ਗਈ ਹੈ। ਨਾਲ ਹੀ ਉਹਨਾਂ ਲਿਖਿਆ ਕਿ ਜਦੋਂ ਮੈਂ ਤੇਰੇ ਨਾਲ ਮੁਲਾਕਾਤ ਕੀਤੀ ਤੇ ਤੂੰ ਮੈਨੂੰ ਇਨਸਪਾਇਰ ਕੀਤਾ ਸੀ ਔਰ ਉਹ ਇਨਸਪੀਰੇਸ਼ਨ ਮੇਰੇ ਨਾਲ ਹਮੇਸ਼ਾ ਰਹੇਗੀ। ਤਾਂ ਅਭਿਜੋਤ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਹੈ, ਭਾਵੁਕ ਕਰ ਗਿਆ ਸਾਰਿਆਂ ਨੂੰ। ਇਹ ਅੱਠ ਸਾਲ ਦਾ ਮਾਸੂਮ ਕਿਡਨੀ ਦੀ ਬਿਮਾਰੀ ਦੇ ਨਾਲ ਪੀੜਤ ਸੀ ਔਰ ਉਮਰ ਮਹਿਜ ਅੱਠ ਸਾਲ ਸੀ, ਪਰ ਇਸ ਬਿਮਾਰੀ ਦੇ ਚਲਦੇ ਅ, ਸਰੀਰ ਦੇ ਵਿੱਚ ਫੁਲਾਵਟ ਆ ਚੁੱਕੀ ਸੀ। ਅੱਖਾਂ ਅ, ਇਸ ਤਰੀਕੇ ਨਾਲ ਲੱਗਦੀਆਂ ਸੀ ਕਿ ਸੁੱਜ ਚੁੱਕੀਆਂ ਨੇ, ਪੂਰੇ ਸਰੀਰ ਦੇ ਵਿੱਚ ਸੋਜਸ਼ ਸੀ ਔਰ ਪਰਿਵਾਰ ਦੇ ਵੱਲੋਂ ਕਾਫੀ ਇਲਾਜ ਕਰਵਾਇਆ ਜਾਂਦਾ ਹੈ। ਹਾਲਾਂਕਿ ਪਰਿਵਾਰ ਇੰਨਾ ਅ, ਰਸੂਖਦਾਰ ਨਹੀਂ ਸੀ ਕਿ ਇੰਨਾ ਇਲਾਜ ਕਰਵਾ ਪਾਉਂਦਾ, ਪਰ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਪਰਿਵਾਰ ਦੇ ਵੱਲੋਂ ਦਰ ਦਰ ਦੀਆਂ ਠੋਕਰਾਂ ਖਾਧੀਆਂ ਜਾਂਦੀਆਂ ਨੇ। ਹਰ ਅ, ਜਦੋਂ ਵੀ ਉਹਨਾਂ ਦੀ ਵਿਜ਼ਿਟ ਹੁੰਦੀ ਹੈ ਡਾਕਟਰ ਦੇ ਕੋਲ ਤਾਂ ਤਕਰੀਬਨ ਚਾਲੀ ਤੋਂ ਪੰਤਾਲੀ ਹਜ਼ਾਰ ਦਾ ਖਰਚਾ ਆਉਂਦਾ ਸੀ, ਤਾਂ ਪਰਿਵਾਰ ਦੇ ਵੱਲੋਂ ਖਰਚਾ ਚੱਕਿਆ ਜਾਂਦਾ ਸੀ। ਪੀਜੀਆਈ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਔਰ ਹਰ ਦੋ ਮਹੀਨੇ ਬਾਅਦ ਇਲਾਜ ਲਈ ਉਸ ਨੂੰ ਹਸਪਤਾਲ ਆਉਣਾ ਪੈਂਦਾ ਸੀ, ਜਿਸ ਦੇ ਉੱਤੇ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਦਾ ਖਰਚਾ ਆਉਂਦਾ ਸੀ। ਔਰ ਪਰਿਵਾਰ ਅ, ਇਸੇ ਸੋਚ ਦੇ ਨਾਲ ਇਹ ਖਰਚਾ ਚੁੱਕ ਰਿਹਾ ਸੀ ਕਿ ਇੱਕ ਦਿਨ ਉਹਨਾਂ ਦਾ ਇਹ ਪੁੱਤ ਠੀਕ ਹੋ ਜਾਵੇਗਾ ਔਰ ਇਸ ਦੁਨੀਆ ਦੇ ਉੱਤੇ ਅ, ਉਹਨਾਂ ਦਾ ਵੀ ਨਾਮ ਹੋਵੇਗਾ, ਉਹਨਾਂ ਦਾ ਬੱਚਾ ਅ, ਉਹਨਾਂ ਦੇ ਨਾਮ ਨੂੰ ਅੱਗੇ ਲੈ ਕੇ ਜਾਵੇਗਾ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਔਰ ਇਸ ਮਾਸੂਮ ਅਭਿਜੋਤ ਦੀ ਮੌਤ ਹੋ ਚੁੱਕੀ ਹੈ। ਅੱਠ ਸਾਲ ਦੀ ਉਮਰ ਦੇ ਵਿੱਚ ਇਹ ਨਿੱਕਾ ਜਿਹਾ ਫੁੱਲ ਟਾਹਣੀ ਨਾਲੋਂ ਟੁੱਟ ਚੁੱਕਾ ਹੈ ਔਰ ਇਸ ਦਰਦਨਾਕ ਤਰੀਕੇ ਨਾਲ ਮੌਤ ਹੋਈ ਹੈ ਕਿ ਹਰ ਅੱਖ ਦੇ ਵਿੱਚ ਹੰਝੂ ਆ ਗਏ ਨੇ, ਕਿਉਂਕਿ ਇੱਕ ਰਿਸ਼ਤਾ ਬਣ ਜਾਂਦਾ ਹੈ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਅ, ਸਾਨੂੰ ਇਸ ਤਰੀਕੇ ਦੀਆਂ ਖਬਰਾਂ ਮਿਲਦੀਆਂ ਨੇ ਔਰ ਜਦੋਂ ਉਹ ਖਬਰਾਂ ਅਸੀਂ ਦੇਖਦੇ ਹਾਂ ਤਾਂ ਇੱਕ ਤਰੀਕੇ ਦੇ ਨਾਲ ਇੱਕ ਰਿਸ਼ਤਾ ਹਰ ਉਸ ਇਨਸਾਨ ਦਾ ਬਣ ਜਾਂਦਾ ਹੈ ਜਿਸ ਦੇ ਵਿੱਚ ਥੋੜ੍ਹੀ ਬਹੁਤ ਇਨਸਾਨੀਅਤ ਹੁੰਦੀ ਹੈ। ਖਾਸ ਤੌਰ ਤੇ ਜਦੋਂ ਅਸੀਂ ਬੱਚਿਆਂ ਨੂੰ ਇਸ ਹਾਲਤ ਦੇ ਵਿੱਚ ਦੇਖਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਭਾਵਨਾਤਮਕ ਜੋ ਲਿੰਕ ਹੈ ਉਹ ਪੈਦਾ ਹੋ ਜਾਂਦਾ ਹੈ ਔਰ ਅਭਿਜੋਤ ਦੇ ਨਾਲ ਵੀ ਸਾਰਾ ਪੰਜਾਬ ਉਸੇ ਤਰੀਕੇ ਦੇ ਨਾਲ ਦਰਦ ਮਹਿਸੂਸ ਕਰ ਰਿਹਾ ਸੀ, ਉਸ ਦੇ ਮਾਪਿਆਂ ਦਾ ਦਰਦ ਮਹਿਸੂਸ ਕਰ ਰਿਹਾ ਸੀ। ਔਰ ਉਹ ਤਸਵੀਰ ਵੀ ਕਾਫੀ ਵਾਇਰਲ ਹੁੰਦੀ ਹੈ ਜਿੱਥੇ ਸੋਨੂੰ ਸੂਦ ਪਰਿਵਾਰ ਨੂੰ ਦਿਲਾਸਾ ਦਿੰਦੇ ਹੋਏ ਨਜ਼ਰ ਆਉਂਦੇ ਨੇ। ਅਭਿਜੋਤ ਦੇ ਸਿਰ ਦੇ ਉੱਤੇ ਜਦੋਂ ਹੱਥ ਰੱਖਦੇ ਨੇ ਤਾਂ ਫੁੱਟ-ਫੁੱਟ ਕੇ ਰੋ ਪੈਂਦਾ ਹੈ ਅਭਿਜੋਤ। ਤਾਂ ਕਿੰਨਾ ਦਰਦ ਇਸ ਮਾਸੂਮ ਦੇ ਦਿਲ ਵਿੱਚ ਹੋਵੇਗਾ, ਕਿੰਨਾ ਦਰਦ ਇਸ ਦੇ ਸਰੀਰ ਨੂੰ, ਕਿੰਨਾ ਕਸ਼ਟ ਇਸ ਦੇ ਸਰੀਰ ਨੂੰ ਝੱਲਣਾ ਪਿਆ, ਇਹ ਤਾਂ ਇਹੀ ਮਾਸੂਮ ਜਾਣਦਾ ਹੈ। ਪਰ ਵਾਅਦਾ ਜ਼ਰੂਰ ਕੀਤਾ ਗਿਆ ਸੀ ਕਿ ਇਸ ਕਸ਼ਟ ਨੂੰ ਹੁਣ ਉਹ ਇਕੱਲਾ ਨਹੀਂ ਸਹੇਗਾ। ਇਸ ਕਸ਼ਟ ਦੇ ਵਿੱਚ, ਇਸ ਦੁੱਖ ਦੇ ਵਿੱਚ ਸੋਨੂੰ ਸੂਦ ਅਤੇ ਉਸ ਦਾ ਪਰਿਵਾਰ, ਉਸ ਦੀ ਫਾਊਂਡੇਸ਼ਨ ਇਸ ਪਰਿਵਾਰ ਦੇ ਨਾਲ, ਇਸ ਬੱਚੇ ਦੇ ਨਾਲ ਖੜੀ ਹੋਵੇਗੀ ਔਰ ਪੂਰਾ ਇਲਾਜ ਜੇਕਰ ਉਹ ਠੀਕ ਹੋ ਸਕਦਾ ਹੈ ਤਾਂ ਹਰ ਸੰਭਵ ਇਲਾਜ ਕਰਵਾਉਣ ਨੂੰ ਵੀ ਤਿਆਰ ਸੀ ਸੋਨੂੰ ਸੂਦ। ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਔਰ ਇਹ ਮਾਸੂਮ ਫੁੱਲ ਅੱਜ ਟਾਹਣੀ ਨਾਲੋਂ ਟੁੱਟ ਗਿਆ ਔਰ ਉਸ ਦੀ ਮੌਤ ਹੋ ਗਈ, ਦੁਨੀਆ ਨੂੰ ਅਲਵਿਦਾ ਆਖ ਗਿਆ। ਉਹ ਜਿਹੜਾ ਵਾਅਦਾ ਸੋਨੂੰ ਸੂਦ ਦੇ ਵੱਲੋਂ ਕੀਤਾ ਗਿਆ ਸੀ, ਉਹ ਵਾਅਦਾ ਪੂਰਾ ਕਰਨ ਦਾ ਵੀ ਮੌਕਾ ਰੱਬ ਨੇ ਨਹੀਂ ਦਿੱਤਾ। ਆਸ ਜ਼ਰੂਰ ਜਾਗੀ ਸੀ ਕਿ ਹੁਣ ਵਧੀਆ ਤਰੀਕੇ ਨਾਲ ਇਲਾਜ ਹੋਵੇਗਾ ਤੇ ਬੱਚਾ ਬਚ ਜਾਵੇਗਾ, ਪਰ ਇਹ ਜਿਹਾ ਸੰਭਵ ਨਹੀਂ ਹੋ ਸਕਿਆ। ਫਿਲਹਾਲ ਸੋਨੂੰ ਸੂਦ ਉਹਨਾਂ ਦੇ ਵੱਲੋਂ ਇੱਕ ਭਾਵੁਕ ਪੋਸਟ ਪਾ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਨਾਲ ਹੀ ਉਹਨਾਂ ਕਿਹਾ ਕਿ ਬੇਹੱਦ ਇਹ ਦੁੱਖ ਦੀ ਖਬਰ ਅੱਜ ਪਤਾ ਲੱਗੀ ਹੈ। ਉਹਨਾਂ ਕਿਹਾ ਕਿ R I P little angel, ਤੁਸੀਂ ਮੈਨੂੰ ਇੰਸਪਾਇਰ ਕੀਤਾ ਹੈ ਔਰ ਤੁਹਾਡੇ ਮਾਪਿਆਂ ਦਾ ਖਿਆਲ ਮੈਂ ਰੱਖਾਂਗਾ, ਤੁਸੀਂ ਫਿਕਰ ਨਾ ਕਰਨਾ। ਤਾਂ ਇਹ ਸ਼ਬਦ ਸੋਨੂੰ ਸੂਦ ਉਹਨਾਂ ਦੇ ਵੱਲੋਂ ਪੋਸਟ ਪਾ ਕੇ ਸਾਂਝੇ ਕੀਤੇ ਗਏ ਨੇ ਔਰ ਅਭਿਜੋਤ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਨੂੰ ਵਾਅਦਾ ਕੀਤਾ ਸੀ ਸੋਨੂੰ ਸੂਦ ਨੇ ਕਿ ਉਸ ਦਾ ਇਲਾਜ ਉਹਨਾਂ ਦੇ ਵੱਲੋਂ ਕਰਵਾਇਆ ਜਾਵੇਗਾ, ਪਰ ਅੱਜ ਬੇਹੱਦ ਹੀ ਮੰਦਭਾਗੀ ਖਬਰ ਆ ਰਹੀ ਹੈ ਕਿ ਉਹ ਅੱਠ ਸਾਲ ਦਾ ਅਭਿਜੋਤ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ। ਮਾਸੂਮ ਅਭਿਜੋਤ ਕਿਡਨੀ ਦੀ ਬਿਮਾਰੀ ਦੇ ਨਾਲ ਪਰੇਸ਼ਾਨ ਸੀ, ਕਾਫੀ ਸਮੇਂ ਤੋਂ ਬਿਮਾਰ ਸੀ ਔਰ ਇਸੇ ਨੂੰ ਲੈ ਕੇ ਲਗਾਤਾਰ ਉਸ ਦਾ ਭਾਰ ਵੀ ਵੱਧਦਾ ਜਾ ਰਿਹਾ ਸੀ ਔਰ ਪੂਰੇ ਸਰੀਰ ਦੇ ਵਿੱਚ ਫੁਲਾਵਟ ਆ ਗਈ ਸੀ। ਔਰ ਜਦੋਂ ਸੋਨੂੰ ਸੂਦ ਹੜ੍ਹਾਂ ਦੌਰਾਨ ਪੰਜਾਬ ਦੇ ਵਿੱਚ ਆਉਂਦੇ ਨੇ ਔਰ ਇਸ ਬੱਚੇ ਦੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰਦੇ ਨੇ, ਵਾਅਦਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਕਿ ਅੱਜ ਤੋਂ ਉਸ ਦੇ ਇਲਾਜ ਦੀ ਸਾਰੀ ਜ਼ਿੰਮੇਵਾਰੀ ਸੋਨੂੰ ਸੂਦ ਫਾਊਂਡੇਸ਼ਨ ਦੇ ਵੱਲੋਂ ਨਿਭਾਈ ਜਾਵੇਗੀ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਅਭਿਜੋਤ ਦੇ ਸਾਹ ਖਤਮ ਹੋ ਚੁੱਕੇ ਸੀ। ਦੁਨੀਆ ਦੇ ਵਿੱਚ ਜੋ ਜ਼ਿੰਦਗੀ ਉਹ ਲੈ ਕੇ ਆਇਆ ਸੀ, ਉਹ ਜ਼ਿੰਦਗੀ ਸ਼ਾਇਦ ਖਤਮ ਹੋ ਚੁੱਕੀ ਸੀ ਔਰ ਹੁਣ ਇਸ ਦੁਨੀਆ ਤੋਂ ਰੁਖਸਤ ਹੋ ਚੁੱਕਾ ਉਹ ਮਾਸੂਮ। ਤਾਂ ਸੋਨੂੰ ਸੂਦ ਵੀ ਬੇਹੱਦ ਭਾਵੁਕ ਹੋਏ ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੀ ਕਿ ਅਭਿਜੋਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਸ ਤੋਂ ਬਾਅਦ ਕਾਫੀ ਭਾਵੁਕ ਹੁੰਦੇ ਹੋਏ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਔਰ ਉਹਨਾਂ ਲਿਖਿਆ ਕਿ ਅਭਿਜੋਤ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਹੈ, ਅਸੀਂ ਅਭਿਜੋਤ ਤੈਨੂੰ ਯਾਦ ਕਰਾਂਗੇ, R I P little angel. ਉਹਨਾਂ ਕਿਹਾ ਕਿ ਤੂੰ ਫਿਕਰ ਨਾ ਕਰੀ, ਤੇਰੇ ਮਾਪਿਆਂ ਦਾ ਖਿਆਲ ਹੁਣ ਅਸੀਂ ਰੱਖਾਂਗੇ। ਤਾਂ ਇਹ ਪੋਸਟ ਸੋਨੂੰ ਸੂਦ ਉਹਨਾਂ ਦੇ ਵੱਲੋਂ ਪਾਈ ਗਈ ਹੈ। ਨਾਲ ਹੀ ਉਹਨਾਂ ਲਿਖਿਆ ਕਿ ਜਦੋਂ ਮੈਂ ਤੇਰੇ ਨਾਲ ਮੁਲਾਕਾਤ ਕੀਤੀ ਤੇ ਤੂੰ ਮੈਨੂੰ ਇੰਸਪਾਇਰ ਕੀਤਾ ਸੀ ਔਰ ਉਹ ਇੰਸਪੀਰੇਸ਼ਨ ਮੇਰੇ ਨਾਲ ਹਮੇਸ਼ਾ ਰਹੇਗੀ। ਤਾਂ ਅਭਿਜੋਤ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਹੈ, ਭਾਵੁਕ ਕਰ ਗਿਆ ਸਾਰਿਆਂ ਨੂੰ। ਇਹ ਅੱਠ ਸਾਲ ਦਾ ਮਾਸੂਮ ਕਿਡਨੀ ਦੀ ਬਿਮਾਰੀ ਦੇ ਨਾਲ ਪੀੜਤ ਸੀ ਔਰ ਉਮਰ ਮਹਿਜ ਅੱਠ ਸਾਲ ਸੀ, ਪਰ ਇਸ ਬਿਮਾਰੀ ਦੇ ਚਲਦੇ ਸਰੀਰ ਦੇ ਵਿੱਚ ਫੁਲਾਵਟ ਆ ਚੁੱਕੀ ਸੀ, ਅੱਖਾਂ ਇਸ ਤਰੀਕੇ ਨਾਲ ਲੱਗਦੀਆਂ ਸੀ ਕਿ ਸੁੱਜ ਚੁੱਕੀਆਂ ਨੇ, ਪੂਰੇ ਸਰੀਰ ਦੇ ਵਿੱਚ ਸੋਜਸ਼ ਸੀ ਔਰ ਪਰਿਵਾਰ ਦੇ ਵੱਲੋਂ ਕਾਫੀ ਇਲਾਜ ਕਰਵਾਇਆ ਜਾਂਦਾ ਹੈ। ਹਾਲਾਂਕਿ ਪਰਿਵਾਰ ਇੰਨਾ ਰਸੂਖਦਾਰ ਨਹੀਂ ਸੀ ਕਿ ਇੰਨਾ ਇਲਾਜ ਕਰਵਾ ਪਾਉਂਦਾ, ਪਰ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਪਰਿਵਾਰ ਦੇ ਵੱਲੋਂ ਦਰ ਦਰ ਦੀਆਂ ਠੋਕਰਾਂ ਖਾਧੀਆਂ ਜਾਂਦੀਆਂ ਨੇ। ਹਰ ਜਦੋਂ ਵੀ ਉਹਨਾਂ ਦੀ ਵਿਜ਼ਿਟ ਹੁੰਦੀ ਹੈ ਡਾਕਟਰ ਦੇ ਕੋਲ ਤਾਂ ਤਕਰੀਬਨ ਚਾਲੀ ਤੋਂ ਪੰਤਾਲੀ ਹਜ਼ਾਰ ਦਾ ਖਰਚਾ ਆਉਂਦਾ ਸੀ, ਤਾਂ ਪਰਿਵਾਰ ਦੇ ਵੱਲੋਂ ਖਰਚਾ ਚੱਕਿਆ ਜਾਂਦਾ ਸੀ। ਪੀਜੀਆਈ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਔਰ ਹਰ ਦੋ ਮਹੀਨੇ ਬਾਅਦ ਇਲਾਜ ਲਈ ਉਸ ਨੂੰ ਹਸਪਤਾਲ ਆਉਣਾ ਪੈਂਦਾ ਸੀ, ਜਿਸ ਦੇ ਉੱਤੇ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਦਾ ਖਰਚਾ ਆਉਂਦਾ ਸੀ ਔਰ ਪਰਿਵਾਰ ਇਸੇ ਸੋਚ ਦੇ ਨਾਲ ਇਹ ਖਰਚਾ ਚੁੱਕ ਰਿਹਾ ਸੀ ਕਿ ਇੱਕ ਦਿਨ ਉਹਨਾਂ ਦਾ ਇਹ ਪੁੱਤ ਠੀਕ ਹੋ ਜਾਵੇਗਾ ਔਰ ਇਸ ਦੁਨੀਆ ਦੇ ਉੱਤੇ ਉਹਨਾਂ ਦਾ ਵੀ ਨਾਮ ਹੋਵੇਗਾ, ਉਹਨਾਂ ਦਾ ਬੱਚਾ ਉਹਨਾਂ ਦੇ ਨਾਮ ਨੂੰ ਅੱਗੇ ਲੈ ਕੇ ਜਾਵੇਗਾ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਔਰ ਇਸ ਮਾਸੂਮ ਅਭਿਜੋਤ ਦੀ ਮੌਤ ਹੋ ਚੁੱਕੀ ਹੈ। ਅੱਠ ਸਾਲ ਦੀ ਉਮਰ ਦੇ ਵਿੱਚ ਇਹ ਨਿੱਕਾ ਜਿਹਾ ਫੁੱਲ ਟਾਹਣੀ ਨਾਲੋਂ ਟੁੱਟ ਚੁੱਕਾ ਹੈ ਔਰ ਇਸ ਦਰਦਨਾਕ ਤਰੀਕੇ ਨਾਲ ਮੌਤ ਹੋਈ ਹੈ ਕਿ ਹਰ ਅੱਖ ਦੇ ਵਿੱਚ ਹੰਝੂ ਆ ਗਏ ਨੇ, ਕਿਉਂਕਿ ਇੱਕ ਰਿਸ਼ਤਾ ਬਣ ਜਾਂਦਾ ਹੈ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਇਸ ਤਰੀਕੇ ਦੀਆਂ ਖਬਰਾਂ ਮਿਲਦੀਆਂ ਨੇ ਔਰ ਜਦੋਂ ਉਹ ਖਬਰਾਂ ਅਸੀਂ ਦੇਖਦੇ ਹਾਂ ਤਾਂ ਇੱਕ ਤਰੀਕੇ ਦੇ ਨਾਲ ਇੱਕ ਰਿਸ਼ਤਾ ਹਰ ਉਸ ਇਨਸਾਨ ਦਾ ਬਣ ਜਾਂਦਾ ਹੈ ਜਿਸ ਦੇ ਵਿੱਚ ਥੋੜ੍ਹੀ ਬਹੁਤ ਇਨਸਾਨੀਅਤ ਹੁੰਦੀ ਹੈ। ਖਾਸ ਤੌਰ ਤੇ ਜਦੋਂ ਅਸੀਂ ਬੱਚਿਆਂ ਨੂੰ ਇਸ ਹਾਲਤ ਦੇ ਵਿੱਚ ਦੇਖਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਭਾਵਨਾਤਮਕ ਜੋ ਲਿੰਕ ਹੈ ਉਹ ਪੈਦਾ ਹੋ ਜਾਂਦਾ ਹੈ ਔਰ ਅਭਿਜੋਤ ਦੇ ਨਾਲ ਵੀ ਸਾਰਾ ਪੰਜਾਬ ਉਸੇ ਤਰੀਕੇ ਦੇ ਨਾਲ ਦਰਦ ਮਹਿਸੂਸ ਕਰ ਰਿਹਾ ਸੀ, ਉਸ ਦੇ ਮਾਪਿਆਂ ਦਾ ਦਰਦ ਮਹਿਸੂਸ ਕਰ ਰਿਹਾ ਸੀ ਔਰ ਉਹ ਤਸਵੀਰ ਵੀ ਕਾਫੀ ਵਾਇਰਲ ਹੁੰਦੀ ਹੈ ਜਿੱਥੇ ਸੋਨੂੰ ਸੂਦ ਪਰਿਵਾਰ ਨੂੰ ਦਿਲਾਸਾ ਦਿੰਦੇ ਹੋਏ ਨਜ਼ਰ ਆਉਂਦੇ ਨੇ। ਅਭਿਜੋਤ ਦੇ ਸਿਰ ਦੇ ਉੱਤੇ ਜਦੋਂ ਹੱਥ ਰੱਖਦੇ ਨੇ ਤਾਂ ਫੁੱਟ-ਫੁੱਟ ਕੇ ਰੋ ਪੈਂਦਾ ਹੈ ਅਭਿਜੋਤ। ਤਾਂ ਕਿੰਨਾ ਦਰਦ ਇਸ ਮਾਸੂਮ ਦੇ ਦਿਲ ਵਿੱਚ ਹੋਵੇਗਾ, ਕਿੰਨਾ ਦਰਦ ਇਸ ਦੇ ਸਰੀਰ ਨੂੰ, ਕਿੰਨਾ ਕਸ਼ਟ ਇਸ ਦੇ ਸਰੀਰ ਨੂੰ ਝੱਲਣਾ ਪਿਆ, ਇਹ ਤਾਂ ਇਹੀ ਮਾਸੂਮ ਜਾਣਦਾ ਹੈ। ਪਰ ਵਾਅਦਾ।